ਇੱਕ ਨਾ ਜੀ ਸਿਰਫ ਦੋ ਕੁ ਦਿਨ ਪਹਿਲਾਂ ਦੀ ਘਟਨਾ ਆ, ਜਿਹਨੇ ਮੈਨੂੰ ਨਾ ਬਹੁਤ ਹਲੂਣਿਆ, ਔਰ ਉਹ ਗੱਲ ਸੁਣ ਕੇ ਨਾ ਮੇਰਾ ਮਨ ਇਹ ਕੀਤਾ ਵੀ ਇੱਕ ਵਾਰੀ ਇਹ ਸਰੋਤਿਆਂ ਦੇ ਨਾਲ ਜ਼ਰੂਰ ਸ਼ੇਅਰ ਕਰਨੀ ਚਾਹੀਦੀ ਆ, ਕਿਉਂਕਿ ਸਾਡੀ ਨਾ ਜ਼ਿੰਦਗੀ 'ਚ ਕਈ ਵਾਰੀ ਚੰਗੀਆਂ ਮਾੜੀਆਂ ਇਹੋ ਜਿਹੀਆਂ ਘਟਨਾਵਾਂ ਹੁੰਦੀਆਂ ਜਿਨ੍ਹਾਂ ਨੂੰ ਸਾਨੂੰ ਝੰਜੋੜ ਕੇ ਰੱਖ ਦਿੰਦੀਆਂ ਆ। ਦੋ ਕੁ ਦਿਨ ਪਹਿਲਾਂ ਦੀ ਗੱਲ ਆ, ਇੱਕ ਸਵੇਰੇ ਬਜ਼ੁਰਗ, ਉਹਨਾਂ ਦੀ ਉਮਰ ਉਹਨਾਂ ਦੇ ਦੱਸਣ ਅਨੁਸਾਰ ਬਹੱਤਰ ਤਿਹੱਤਰ ਸਾਲ ਸੀ, ਉਹ ਸਾਈਕਲ 'ਤੇ ਨਾ ਮੇਰੇ ਕੋਲ ਆਇਆ, ਮੇਰੀ ਸ਼ੋਪ 'ਤੇ ਲਾਗੇ ਆਇਆ। ਉਹਨਾਂ ਨੇ ਕਹਿੰਦੇ ਵੀ ਇੱਥੇ ਕੋਈ ਨਾ ਮੈਨੂੰ ਮਕਾਨ ਦੀ ਦੱਸ ਪਈ ਆ, ਮੈਂ ਕਿਰਾਏ 'ਤੇ ਮਕਾਨ ਦੇਖਣਾ ਆ। ਚਲੋ ਇੱਕ ਮਕਾਨ ਨੀਅਰੈਸਟ ਸੀਗਾ, ਮੈਂ ਉਹਨਾਂ ਨੂੰ ਉਹਦੇ ਬਾਰੇ ਦੱਸਿਆ, ਉਹਨਾਂ ਨੇ ਦੇਖਿਆ ਜਾ ਕੇ ਅਤੇ ਉਹ ਮਕਾਨ ਵਾਲਾ ਨੂੰ ਫੋਨ ਕੀਤਾ, ਉਹ ਕਹਿੰਦਾ ਮੈਂ ਪੰਦਰਾਂ ਕੁ ਮਿੰਟ ਤੱਕ ਆਉਣਾ। ਉਹ ਮੇਰੇ ਕੋਲ ਓਨਾ ਚਿਰ ਬੈਠ ਗਿਆ ਅਤੇ ਆਪਾਂ ਚਲੋ ਬਜ਼ੁਰਗ ਸੀ, ਮੈਂ ਵੈਸੇ ਪਾਣੀ ਧਾਣੀ ਪੁੱਛਿਆ, ਮੈਂ ਕਿਹਾ ਹਾਂਜੀ ਬਜ਼ੁਰਗੋ ਕਿੱਦਾਂ, ਐ ਮਕਾਨ ਆਪਣੇ ਲਈ ਲੈਣਾ ਆ? ਉਹ ਕਹਿੰਦੇ ਹਾਂ ਵੀ ਪੁੱਤਰਾ ਮਕਾਨ ਆਪਣੇ ਲਈ ਹੀ ਲੈਣਾ ਆ। ਫਿਰ ਉਹ ਜਿੱਦਾਂ ਸਾਡੇ ਨਾ ਪੁਰਾਣੇ ਬਜ਼ੁਰਗ ਸਾਰੇ ਮਾੜਾ ਮੋਟਾ ਦਿਲ ਖੋਲ੍ਹ ਲੈਂਦੇ ਆ, ਕਿਉਂਕਿ ਅੱਜ ਕੱਲ੍ਹ ਵਾਲੀ ਪਨੀਰੀ ਤਾਂ ਸਿਰਫ ਮੋਬਾਈਲਾਂ 'ਤੇ ਹੀ ਆ, ਪਰ ਆਪਣਾ ਪੁਰਾਣੇ ਬਜ਼ੁਰਗ ਜ਼ਰੂਰ ਦਲ- ਗੱਲਾਂ ਬਾਤਾਂ ਕਰ ਲੈਂਦੇ ਸੀ। ਅਤੇ ਉਹਨਾਂ ਨੇ ਗੱਲ ਕਰਨੀ ਸ਼ੁਰੂ ਕੀਤੀ, ਕਹਿੰਦੇ ਵੀ ਬੇਟਾ ਮੇਰੇ ਨਾ ਚਾਰ ਪੁੱਤ ਆ ਅਤੇ ਤਿੰਨਾਂ ਨੇ ਚਲੋ ਆਪੋ ਆਪਣੇ ਕੰਮ ਸੈੱਟ ਕਰ ਲਿਆ। ਕਹਿੰਦਾ ਮੈਂ ਸਾਰਿਆਂ ਤੋਂ ਛੋਟੇ ਦੇ ਨਾਲ ਸੀ ਅਤੇ ਮੈਂ ਕਹਿੰਦਾ ਉਹਨੂੰ ਕੋਠੀ ਵੀ ਬਣਾ ਕੇ ਦਿੱਤੀ ਅਤੇ ਕੋਈ ਦੁਕਾਨ ਦਕੂਨ ਵਧੀਆ ਕਰ ਰਹੇ ਸੀਗੇ, ਉਹ ਕਹਿੰਦਾ ਵੀ ਉਹ ਵੀ ਮੈਂ ਉਹਨੂੰ ਵਧੀਆ ਬਣਾ ਕੇ ਦਿੱਤੀ। ਸਾਰੀ ਜ਼ਿੰਦਗੀ ਕਹਿੰਦਾ ਮੈਂ ਬਹੁਤ ਪੈਸਾ ਕਮਾਇਆ, ਬਹੁਤ ਪੈਸਾ ਕਮਾਇਆ, ਪਰ ਕਹਿੰਦਾ ਮੇਰੇ ਤੋਂ ਗਲਤੀ ਇਹ ਹੋ ਗਈ ਵੀ ਮੈਂ ਆਪਣੇ ਹੱਥ ਵੱਢ ਕੇ ਦੇ ਦਿੱਤੇ। ਹੱਥ ਵੱਢਣ ਦਾ ਮਤਲਬ ਇਹੀ ਆ, ਜਾਂ ਤਾਂ ਉਹਨੇ ਆਪਣੇ ਉਹ ਬੱਚੇ ਦੇ ਨਾਂ ਹੀ ਸਾਰਾ ਕੁਛ ਕਰਵਾ ਦਿੱਤਾ, ਘਰ ਦੁਕਾਨ ਵਗੈਰਾ। ਕਹਿੰਦਾ ਵੀ ਪੁੱਤ ਅੱਜ ਮੈਂ ਪੈਸਿਆਂ ਤੋਂ ਮੁਹਤਾਜ ਹੋ ਗਿਆ। ਦੇਖੋ ਇੱਕ ਚਾਰ ਪੁੱਤਾਂ ਦਾ ਬਾਪ ਇਹ ਗੱਲ ਕਹਿ ਰਿਹਾ। ਕਹਿੰਦਾ ਪੁੱਤ ਤਾਂ ਮੇਰਾ ਠੀਕ ਆ, ਪਰ ਨਾ ਨੂੰਹ ਨਾਲ ਸਾਡੀ ਬਣ ਨਹੀਂ ਆ ਰਹੀ, ਇਸ ਕਰਕੇ ਮੈਨੂੰ ਨਾ ਸਾਲ ਹੋ ਗਿਆ ਸਾਨੂੰ ਅਸੀਂ ਘਰੋਂ ਕਿਤੇ ਬਾਹਰ ਰਹਿ ਰਹੇ ਹਾਂ ਅਤੇ ਮੈਂ ਉਹ ਮਕਾਨ ਛੱਡਣਾ ਆ, ਮੈਂ ਕੋਈ ਇਸ ਏਰੀਏ ਤੁਹਾਡੇ ਵਾਲੇ 'ਚ ਮਕਾਨ ਦੇਖ ਰਿਹਾ ਆ, ਕਿਉਂਕਿ ਕਹਿੰਦਾ ਅਸੀਂ ਪੈਸੇ ਤੋਂ ਬਹੁਤ ਹੱਥ ਤੰਗ ਆ। ਅਤੇ ਮੈਂ ਕਿਹਾ ਬਜ਼ੁਰਗੋ ਫਿਰ ਕਿਰਾਇਆ ਕਿੱਦਾਂ ਦਿੰਦੇ ਹੋ? ਕਹਿੰਦਾ ਵੀ ਪੁੱਤ ਮੈਂ ਚਾਹੁੰਦਾ ਮੈਂ ਸਾਈਕਲ 'ਤੇ ਕੋਈ ਥੋੜ੍ਹਾ ਬਹੁਤਾ ਕੰਮ ਕਰ ਲਵਾਂ। ਦੇਖੋ ਇੱਕ ਬਹੱਤਰ ਤਿਹੱਤਰ ਸਾਲ ਤੱਕ ਜਿਸ ਬੰਦੇ ਨੇ ਸਾਰੀ ਜ਼ਿੰਦਗੀ ਆਪਣੇ ਘਰ ਨੂੰ ਦੇ ਦਿੱਤੀ ਔਰ ਅੱਜ ਵੀ ਉਹ ਰੋਟੀ ਖਾਣ ਵਾਸਤੇ ਉਹਨੂੰ ਕੰਮ ਕਰਨਾ ਪੈ ਰਿਹਾ। ਲੱਖ ਲਾਹਨਤ ਆ ਫਿਰ ਔਲਾਦ 'ਤੇ ਇਹੋ ਜਿਹੀ।
ਦੇਖੋ, ਕਹਿੰਦਾ ਵੀ ਮੈਂ ਆਪਣੇ ਛੋਟੇ ਬੇਟੇ ਨਾਲ ਸੀ, ਤਿੰਨ ਵੱਡੇ ਲੱਗ ਗਿਆ। ਸਹੀ ਆ, ਕਿਉਂਕਿ ਉਹਨੇ ਦਿੱਤਾ ਸਾਰਾ ਕੁਝ ਛੋਟੇ ਨੂੰ ਹੋਣਾ ਆ। ਉਹ ਆਪਣੀ ਜਗ੍ਹਾ ਉਹ ਵੀ ਸਹੀ ਆ, ਉਹਨਾਂ ਨੇ ਕਹਿਣਾ ਵੀ ਬਾਪ ਛੋਟਾ ਸਾਂਭੇ। ਪਰ ਯਾਰ ਜੇ ਛੋਟਾ ਨਹੀਂ ਸਾਂਭ ਰਿਹਾ ਤੇ ਇਨਸਾਨੀਅਤ ਤੌਰ ਤੇ ਆਪਾਂ ਵੀ ਥੋੜ੍ਹੀ ਬਹੁਤੀ ਇਨਸਾਨੀਅਤ ਦਿਖਾਈਏ, ਤੁਹਾਡਾ ਬਾਪ ਆ। ਇਹ ਵੈਸੇ ਨਾ ਮੈਂ ਕਹਾਣੀ ਤੁਹਾਡੇ ਨਾਲ ਸ਼ੇਅਰ ਕਰਨ ਦਾ ਸਿਰਫ ਇੱਕੋ ਮਕਸਦ ਆ ਵੀ ਇਹ ਇੱਕ ਘਰ ਦੀ ਕਹਾਣੀ ਨਹੀਂ ਹੈ, ਬਹੁਤ ਕਹਾਣੀਆਂ ਇਹੋ ਜਿਹੀਆਂ ਮੇਰੇ ਕੋਲ, ਜਿੱਦਾਂ ਕਹਿੰਦੇ ਘਰ ਘਰ ਦੀ ਕਹਾਣੀ ਬਣ ਚੁੱਕੀ ਆ। ਪਰ ਦੋਸਤੋ, ਆਪਾਂ ਇੰਨੇ ਵੀ ਖੁਦਗਰਜ਼ ਨਾ ਬਣੀਏ ਵੀ ਜਿਸ ਮਾਂ-ਬਾਪ ਨੇ ਦਿਨ ਰਾਤ ਇੱਕ ਕਰ ਦਿੱਤਾ ਸਾਨੂੰ ਸਾਡੀ ਪਰਵਰਿਸ਼ ਕਰਨ ਬਦਲੇ, ਅੱਜ ਅਸੀਂ ਨਿੱਕੀਆਂ ਨਿੱਕੀਆਂ ਗੱਲਾਂ ਬਦਲੇ ਉਹਨਾਂ ਨੂੰ ਘਰੋਂ ਹੀ ਘਰੋਂ ਬੇਘਰ ਕਰ ਦਈਏ। ਲੇਖਾ ਤਾਂ ਦੇਣਾ ਪੈਣਾ, ਨਹੀਂ ਛੁੱਟ ਸਕਦੇ ਇਸ ਚੀਜ਼ ਤੋਂ। ਹਰ ਇਨਸਾਨ ਨੂੰ ਦੇਣਾ ਪੈਣਾ ਲੇਖਾ। ਜੇ ਲੇਖਾ ਦੇਣਾ ਹੀ ਪੈਣਾ ਆ ਤੇ ਕੁਛ ਇਹੋ ਜਿਹੇ ਕਰਮ ਕਰ ਲਈਏ ਜਿਹੜੇ ਉਹਦੇ ਘਰ ਵਿੱਚ ਵਧੀਆ ਗਿਣੇ ਜਾਣ। ਤੁਸੀਂ ਯਕੀਨ ਮੰਨਿਓ, ਜਿਸ ਦਿਨ ਉਹ ਬਜ਼ੁਰਗ ਨੇ ਮੇਰੇ ਨਾਲ ਇਹ ਗੱਲਾਂ ਕੀਤੀਆਂ ਨਾ, ਸਾਰਾ ਦਿਨ ਮੇਰਾ ਆਪਣਾ ਮਨ ਟਿਕਾਣੇ ਨਹੀਂ ਰਿਹਾ। ਮੈਂ ਸਾਰੇ ਦਿਨ ਸੋਚਦਾ ਰਿਹਾ ਵੀ ਸਾਡੇ ਸਮਾਜ ਨੂੰ ਕੀ ਹੋ ਰਿਹਾ ਆ। ਉੱਦਾਂ ਅਸੀਂ ਵੱਧ ਤੋਂ ਵੱਧ ਆ ਨੈੱਟ ਸਾਰਾ ਵਧੀਆ ਗੱਲਾਂ ਨਾਲ ਭਰਿਆ ਪਿਆ, ਜਿੱਦਾਂ ਕਿਸੇ ਦਾ ਮਾਂ-ਬਾਪ ਦੁਖੀ ਨਹੀਂ ਹੁੰਦਾ। ਮਦਰ ਡੇ ਤੇ ਅਸੀਂ ਪਾ ਪਾ ਕੇ ਪੋਸਟਾਂ ਹਰ ਚੀਜ਼ ਨੂੰ ਭਰ ਦਿੰਦੇ ਹਾਂ। ਪਰ ਯਾਰ ਜੇ ਅਸੀਂ ਇੰਨਾ ਮਾਵਾਂ ਪਿਓਾਂ ਨਾਲ ਪਿਆਰ ਕਰਦੇ ਹਾਂ ਤੇ ਉਹ ਜਿਹੜੇ ਰੁਲ ਰਹੇ ਆ ਉਹ ਕੌਣ ਆ? ਸੋ ਮੇਰੀ ਬੇਨਤੀ ਆ ਵੀ ਜਿਹੜੇ ਵੀ ਇਹਨਾਂ ਗੱਲਾਂ ਨੂੰ ਸਮਝਦੇ ਆ, ਮਾਂ ਪਿਓ ਦੀ ਸੇਵਾ ਕਰੋ, ਜਿੰਨਾ ਚਿਰ ਉਹ ਤੁਹਾਡੇ ਕੋਲ ਹੈਗੇ ਆ ਉਹਨਾਂ ਦੀ ਸੇਵਾ ਕਰੋ, ਉਹਨਾਂ ਨੂੰ ਰੋਲਣ ਨਾ ਦਿਓ, ਕਿਉਂਕਿ ਉਹਨਾਂ ਨੇ ਛੋਟਿਆਂ ਹੁੰਦਿਆਂ ਨੇ ਤੁਹਾਨੂੰ ਨਹੀਂ ਰੋਲਣ ਦਿੱਤਾ, ਪਲ ਪਲ ਦਾ ਤੁਹਾਡਾ ਖਿਆਲ ਰੱਖਿਆ ਆ। ਤੇ ਅੱਜ ਜੇ ਉਹ ਰੁਲਦੇ ਆ ਨਾ, ਜਿਹਦਾ ਚਲੋ ਕੋਈ ਔਲਾਦ ਨਹੀਂ ਹੈ ਉਹ ਵੱਖਰੀ ਗੱਲ ਆ, ਪਰ ਜੇ ਔਲਾਦ ਦੇ ਹੁੰਦਿਆਂ ਇੱਕ ਚਾਰ ਚਾਰ ਪੁੱਤਾਂ ਦੇ ਹੁੰਦਿਆਂ ਇੱਕ ਮਾਂ-ਬਾਪ ਕਿਰਾਏ ਦੇ ਮਕਾਨਾਂ ਤੇ ਰੋਲਣ, ਲੱਖ ਲਾਹਨਤ ਆ ਫਿਰ ਇਹੋ ਜਿਹੀਆਂ ਔਲਾਦਾਂ ਤੇ। ਸੋ ਬੇਨਤੀ ਆ ਵੀ ਮੇਰੀ ਰਿਕੁਐਸਟ ਆ, ਮੇਰੀ ਵੀਡੀਓ ਦੇਖ ਕੇ ਕੋਈ ਇੱਕ ਇੱਕ ਬੱਚੇ ਨੇ ਵੀ ਆਪਣਾ ਮਾਂ ਬਾਪ ਸਾਂਭ ਸਾਂਭ ਲਿਆ ਨਾ, ਤੇ ਮੈਂ ਸਮਝੂੰਗਾ ਵੀ ਇਹ ਗੱਲ ਕਿਤੇ ਨਾ ਕਿਤੇ ਪਹੁੰਚੀ ਆ। ਸੋ ਰਿਕੁਐਸਟ ਆ ਵੀ ਜ਼ਰੂਰ ਜਿੰਨੀ ਹੋ ਸਕਦੀ ਆ ਆਪਣੇ ਮਾਂ-ਬਾਪ ਦੀ ਸੇਵਾ ਕਰੀਏ। ਉਹ ਹੋਰ ਕੁਛ ਨਹੀਂ ਮੰਗਦੇ, ਦੋ ਰੋਟੀਆਂ ਉਹਨਾਂ ਨੂੰ ਚਾਹੀਦੀਆਂ ਆ, ਉਹ ਜ਼ਰੂਰ ਦਈਏ। ਧੰਨਵਾਦ।